ਸਾਡੇ ਰਿਸ਼ਤੇਦਾਰ ਕਹਿੰਦੇ ਸਾਡਾ ਵੀ ਕੁਝ ਪੋਸਟ ਕਰਿਆ ਕਰ, ਆਪਣੀਆਂ ਹੀ ਪੋਸਟਾਂ ਪਾਉਂਦੀ ਰਹਿੰਦੀ ਆ ਫੇਸਬੁੱਕ ਤੇ, ਤੇ ਸਾਡਾ ਵੀ ਕੋਈ ਵੀਡੀਓ ਵਗੈਰਾ ਪਾ ਦਿਆ ਕਰ। ਮੈਂ ਕਿਹਾ ਚਲੋ ਠੀਕ ਆ ਜੀ, ਲੋਹੜੀ ਦਾ ਪ੍ਰੋਗਰਾਮ ਆਪਾਂ ਪੋਸਟ ਕਰਦੇ ਹਾਂ। ਇਹ ਲੋਹੜੀ ਮਨਾਈ ਗਈ ਹੈ ਪਿੰਡ ਸ਼ੇਰੋਂ, ਜ਼ਿਲ੍ਹਾ ਸੰਗਰੂਰ, ਸਤਨਾਮ ਸਿੰਘ ਸਿੱਧੂ ਦੇ ਪੋਤਰੇ ਦਿਲਸਾਨ ਸਿੰਘ ਸਿੱਧੂ ਦੀ, ਤੇ ਪਿਤਾ ਦਾ ਨਾਮ ਨਾਨਕ ਸਿੰਘ ਸਿੱਧੂ ਤੇ ਮਾਤਾ ਦਾ ਨਾਮ ਰਣਦੀਪ ਕੌਰ ਜੀ। ਤੇ ਇਹ ਮੇਰੇ ਮਾਮਾ ਜੀ ਦੇ ਪੋਤੇ ਦੀ ਲੋਹੜੀ ਸੀ ਤੇ ਤੁਸੀਂ ਦੇਖ ਸਕਦੇ ਹੋ ਨਾਨਕੇ ਆਏ, ਉਹਨਾਂ ਦਾ ਸਵਾਗਤ ਕੀਤਾ ਬਹੁਤ ਚੰਗੀ ਤਰ੍ਹਾਂ, ਜਿਹੜਾ ਨਾਨਕਿਆਂ ਨੂੰ ਜੀ ਆਇਆਂ ਕਿਹਾ, ਨੱਚੇ ਟੱਪੇ, ਉਧਰੋਂ ਉਧਰੀ ਬੋਲੀਆਂ ਪਾਈਆਂ ਬਹੁਤ। ਤੇ ਨਾਨਕੇ ਆਏ ਤੇ ਇਹ welcome ਦੇਖ ਕੇ ਬੜੇ ਖੁਸ਼ ਹੋਏ ਤੇ ਉਹ ਵੀ ਨੱਚੇ ਨਾਲ। ਨਾਨਕੇ ਆਏ ਨਾਲ ਢੋਲ ਲਿਆਏ ਤੇ ਫਿਰ ਬਹੁਤ ਜ਼ਿਆਦਾ ਸਾਰੇ ਨਾਨਕੇ ਵੀ ਦਾਦਕੇ ਵੀ ਬਹੁਤ
ਗੁਰੂ ਜੀ ਅਸਲ ਦਾ ਰਾਜਾ ਜੀ, ਭੁੱਖਿਆਂ ਨੂੰ ਤੂੰ ਭੋਜਨ ਦਿੰਦਾ, ਤੀਸਿਆਂ ਨੂੰ ਜਲ ਪਾਣੀ ਜੀ, ਗਾਉਣ ਵਾਲਾ ਨੂੰ ਗਾਉਣ ਸੁਣਾਵੇ।
ਬਹੁਤ ਜ਼ਿਆਦਾ ਨੱਚੇ ਸਾਰੇ ਜਣੇ। ਮਾਮਾ ਜੀ ਤੇ ਨਾਨਕ ਵੀਰ ਵੀ ਬਹੁਤ ਜ਼ਿਆਦਾ ਭੰਗੜਾ ਪਾ ਰਿਹਾ ਸੀ ਵਾਰ-ਵਾਰ। ਤੇ ਸਾਰੀਆਂ ਕੁੜੀਆਂ, ਚਿੜੀਆਂ, ਭੂਆ, ਮਾਸੀਆਂ, ਮਾਮੀਆਂ, ਚਾਚੀਆਂ, ਤਾਈਆਂ, ਭਾਬੀਆਂ, ਮਾਸੜ, ਮਾਮੇ, ਫੁੱਫੜ, ਸਾਰਿਆਂ ਨੇ ਬਹੁਤ ਬਹੁਤ ਇੰਜੋਏ ਕੀਤਾ, ਖੂਬ ਧਮਾਲਾਂ ਪਾਈਆਂ। ਤੇ ਮੁੰਡੇ ਦੀਆਂ ਜਿਹੜੀਆਂ ਭੂਆ ਸੀਗੀਆਂ ਦਿਲਸਾਨ ਦੀਆਂ, ਉਹ ਤਾਂ ਨੱਚਣੋਂ ਨਹੀਂ ਹਟ ਰਹੀਆਂ ਸੀ, ਬਹੁਤ ਜ਼ਿਆਦਾ ਨੱਚ ਰਹੀਆਂ ਸੀ ਵਾਰ-ਵਾਰ, ਚਾਅ ਬਹੁਤ ਸੀ ਉਹਨਾਂ ਨੂੰ। ਤੇ ਚਲੋ ਭਤੀਜੇ ਭਤੀਜੀਆਂ ਦਾ ਚਾਅ ਬਹੁਤ ਜ਼ਿਆਦਾ ਹੁੰਦਾ ਭੂਆ ਨੂੰ। ਇੱਕ ਦੂਜੇ ਤੋਂ ਮੂਹਰੇ ਹੋ ਹੋ ਕੇ ਨੱਚ ਰਹੀਆਂ ਸੀ ਸਾਰੀਆਂ। ਤੇ ਮੈਂ ਤੇ ਮੇਰੀ ਭੈਣ ਨੇ ਵੀ ਖੂਬ ਭੰਗੜਾ ਪਾਇਆ, ਬਹੁਤ ਗਿੱਧਾ ਪਾਇਆ, ਨੱਚੇ, ਖੁਸ਼ੀ ਦਾ ਮਾਹੌਲ ਸੀ। ਤੇ।
ਸਭ ਨੇ ਜਦੋਂ ਭੰਗੜਾ ਪਾ ਲਿਆ, ਅਖੀਰ ਵਿੱਚ ਫਿਰ ਮਾਮਾ ਜੀ ਆਪਣੇ ਭਾਈ ਨਾਲ ਤੇ ਆਪਣੇ ਦੋਸਤਾਂ ਨਾਲ ਉਹਨਾਂ ਨੇ ਵੀ ਭੰਗੜਾ ਖੂਬ ਪਾਇਆ, ਪੁਰਾਣੇ ਗਾਣੇ ਲਾ ਲਾ ਕੇ ਉਹਨਾਂ ਨੇ ਸਦੀਕ ਦੇ। ਉਸ ਤੋਂ ਬਾਅਦ ਸਾਰਿਆਂ ਨੇ ਖਾਣਾ ਲੱਗਿਆ ਪਿਆ ਸੀ, ਖਾਣਾ ਖਾਧਾ ਤੇ ਫਿਰ ਉਸ ਤੋਂ ਬਾਅਦ ਸਮਾਪਤੀ ਹੋ ਗਈ ਪ੍ਰੋਗਰਾਮ ਦੀ। ਤੇ ਬਾਅਦ ਦੇ ਵਿੱਚ ਰਾਤ ਦੇ ਟਾਈਮ ਪਟਾਕੇ ਵੀ ਚਲਾਏ। ਪਟਾਕੇ ਚਲਾ ਕੇ ਧੂੰਈ ਧੁਖਾਈ ਤੇ ਧੂੰਈ ਦੇ ਵਿੱਚ ਧੂਣੀ ਲਾ ਕੇ ਉਸ ਦੇ ਵਿੱਚ ਤਿਲ ਸੁੱਟੇ ਗਏ ਤੇ ਕਿਹਾ ਗਿਆ, "ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾਏ।" ਇਹ ਕਹਿ ਕੇ ਸਭ ਨੇ ਸਮਾਪਤੀ ਕੀਤੀ।